ਪੂਰੀ ਸਿੱਖ ਕੌਮ ਲਈ ਇਹ ਮਾਣ ਵਾਲੀ ਗੱਲ ਹੈ ਕਿ ਕੋਈ ਸਿੱਖ ਫਰਾਂਸ ਵਿੱਚ ਬੋਰਡ ਆਫ ਟਰੱਸਟੀ ਦੇ ਰੂਪ 'ਚ ਨਿਯੁਕਤ ਕੀਤਾ ਹੈ ਅਤੇ ਇਸ ਵੱਡੇ ਅਹੁਦੇ ਤੱਕ ਪਹੁੰਚਣ ਵਾਲਾ ਉਹ ਪਹਿਲਾ ਭਾਰਤੀ ਸਿੱਖ ਬਣਿਆ ਹੈ। ਜੀ ਹਾਂ, ਬੈਲਾਮੋਂਡੇ ਹੋਟਲਸ ਦੇ ਚੇਅਰਮੈਨ ਡਾਕਟਰ Gurmeet Singh ਨੂੰ ESRDS France ਦੇ ਬੋਰਡ ਆਫ ਟਰੱਸਟੀ ਦੇ ਰੂਪ 'ਚ ਨਿਯੁਕਤ ਕੀਤਾ ਗਿਆ ਹੈ। ਉਹਨਾਂ ਦੀ ਇਹ ਨਿਯੁਕਤੀ ਹੌਸਪਿਟੈਲਿਟੀ, ਸਿੱਖਿਆ ਅਤੇ ਵੈਸ਼ਵਿਕ ਨੇਤਰਤਵ ਦੇ ਅਸਾਧਾਰਨ ਯੋਗਦਾਨ ਅਤੇ ਅਨੁਭਵ ਨੂੰ ਮਾਨਤਾ ਦਿੰਦੇ ਹੋਏ ਕੀਤੀ ਗਈ ਹੈ। ਇਹ ਲੰਬੇ ਸਮੇਂ ਤੋਂ ESRDS France ਨਾਲ ਉਹ ਜੁੜੇ ਹੋਏ ਹਨ। ਇਸ ਨਵੀਂ ਭੂਮਿਕਾ 'ਚ ਭਾਰਤ ਅਤੇ ਫਰਾਂਸ ਦਰਮਿਆਨ ਸਿੱਖਿਆ ਅਤੇ ਸੱਭਿਆਚਾਰਕ ਸਬੰਧਾਂ ਨੂੰ ਹੋਰ ਮਜ਼ਬੂਤ ਕਰਨ 'ਚ ਮਹੱਤਵਪੂਰਨ ਭੂਮਿਕਾ ਨਿਭਾਉਣਗੇ। ਇਹ ਪਹਿਲੀ ਵਾਰ ਹੈ ਕਿਸੇ ਭਾਰਤੀ ਸਿੱਖ ਨੂੰ ਇਸ ਸਨਮਾਨਿਤ ਫਰਾਂਸੀਸੀ ਯੂਨੀਵਰਸਿਟੀ ਵੱਲੋਂ ਇਹ ਅਹੁਦਾ ਦਿੱਤਾ ਗਿਆ ਹੈ। ਸੋਰਬੋਨ ਇੰਟਰਨੈਸ਼ਨਲ ਡਾਇਰੈਕਟਰ ਕਨਵੋਕੇਸ਼ਨ ਦਾ ਆਯੋਜਨ ਬੋਲਮੋਂਡੇ, ਨਵੀਂ ਦਿੱਲੀ 'ਚ ਕੀਤਾ ਗਿਆ, ਜਿੱਥੇ ਕਈ ਪ੍ਰਸਿੱਧ ਹਸਤੀਆਂ ਨੇ ਹਿੱਸਾ ਲਿਆ। ਪ੍ਰੋਗਰਾਮ ਦੀ ਅਗਵਾਈ ESRDS France ਦੇ ਮੁਖੀ ਡਾਕਟਰ ਜਾਨ ਥਾਮਸ ਪ੍ਰਾਡੇ ਨੇ ਕੀਤੀ। ਨਾਲ ਹੀ ਡਾਕਟਰ ਵਿਵੇਕ ਚੌਧਰੀ ਅਤੇ ਡਾਕਟਰ ਨਿਰਮਲ ਬਾਂਸਲ ਵੀ ਮੌਜੂਦ ਰਹੇ। ਇਸ ਮੌਕੇ ਤੇ ਮੰਨੀਆਂ ਪਰਮੰਨੀਆਂ ਹਸਤੀਆਂ ਦੇ ਰੂਪ ਵਿੱਚ ਸਾਬਕਾ ਸਾਂਸਦ ਡਾਕਟਰ ਮੀਨਾਕਸ਼ੀ ਲੇਖੀ ਅਤੇ ਨੋਬਲ ਸ਼ਾਂਤੀ ਪੁਰਸਕਾਰ ਦੇ ਨਾਮੀਨੇਸ਼ਨ ਡਾਕਟਰ ਬਾਰਟ ਐਸ ਫਿਸ਼ਰ ਸਮੇਤ ਕਈ ਵੱਡੀਆਂ ਹਸਤੀਆਂ ਮੌਜੂਦ ਰਹੀਆਂ। ਗੁਰਮੀਤ ਸਿੰਘ ਦੀ ਇਹ ਨਿਯੁਕਤੀ ਹੌਸਪਿਟੈਲਿਟੀ, ਸਿੱਖਿਆ ਅਤੇ ਕੌਮਾਂਤਰੀ ਪੱਧਰ ਤੇ ਅਗਵਾਈ ਦੇ ਅਸਾਧਾਰਨ ਯੋਗਦਾਨ ਅਤੇ ਅਨੁਭਵ ਨੂੰ ਮਾਨਤਾ ਦਿੰਦੀ ਹੈ। ਉਹ ਲੰਬੇ ਸਮੇਂ ਤੋਂ ESRDS France ਨਾਲ ਜੁੜੇ ਰਹੇ ਹਨ ਅਤੇ ਉਹਨਾਂ ਦੀ ਇਹ ਨਵੀਂ ਭੂਮਿਕਾ 'ਚ ਭਾਰਤ ਅਤੇ ਫਰਾਂਸ ਦਰਮਿਆਨ ਸਿੱਖਿਆ ਅਤੇ ਸੱਭਿਆਚਾਰਕ ਸਬੰਧਾਂ ਨੂੰ ਇੱਕ ਨਵੀਂ ਦਿਸ਼ਾ ਮਿਲੇਗੀ, ਅਜਿਹਾ ਵਾਅਦਾ ਕੀਤਾ ਜਾ ਰਿਹਾ ਹੈ। ਡਾਕਟਰ ਯਾਨ ਥਾਮਸ ਪ੍ਰਾਡੇ ਨੇ ਕਿਹਾ ਕਿ ਡਾਕਟਰ Gurmeet Singh ਦਾ ਅਨੁਭਵ ਅਤੇ ਦ੍ਰਿਸ਼ਟੀਕੋਣ ਸਾਡੇ ਬੋਰਡ ਦੇ ਲਈ ਬਹੁਤ ਮੁੱਲਵਾਨ ਹੋਵੇਗਾ। ਉਹਨਾਂ ਦੀ ਅਗਵਾਈ, ਸਮਰੱਥਾ ਅਤੇ ਕੌਮਾਂਤਰੀ ਪੱਧਰ ਤੇ ਯੋਗਦਾਨ ਕਰਨ ਦੀ ਪ੍ਰਤੀਬੱਧਤਾ ਸਾਡੇ ਅਦਾਰੇ ਦੀ ਸੋਚ ਨਾਲ ਪੂਰੀ ਤਰ੍ਹਾਂ ਮੇਲ ਖਾਂਦੀ ਹੈ। Dr Gurmeet Singh ਨੇ ਇਸ ਮੌਕੇ ਤੇ ਕਿਹਾ ਕਿ ਇਹ ਮੇਰੇ ਲਈ ਗਰਵ ਵਾਲੀ ਗੱਲ ਹੈ ਕਿ ਮੈਨੂੰ ਇਸ ਕੌਮਾਂਤਰੀ ਪੱਧਰ ਤੇ ਮੰਚ ਤੇ ਭਾਰਤ ਅਤੇ ਸਿੱਖ ਭਾਈਚਾਰੇ ਦੀ ਨੁਮਾਇੰਦਗੀ ਕਰਨ ਦਾ ਮੌਕਾ ਮਿਲਿਆ ਹੈ। ਮੈਂ ਸਿੱਖਿਆ ਦੇ ਖੇਤਰ 'ਚ ਨਵਾਚਾਰ ਅਤੇ ਸਹਿਯੋਗ ਨੂੰ ਬੜ੍ਹਾਵਾ ਦੇਣ ਦੇ ਲਈ ਪ੍ਰਤੀਬੱਧ ਹਾਂ। ਇਹ ਜ਼ਿੰਮੇਵਾਰੀ ਮੈਨੂੰ ਪ੍ਰੇਰਿਤ ਕਰਦੀ ਹੈ ਕਿ ਮੈਂ ਹੋਰ ਕੋਸ਼ਿਸ਼ ਕਰਾਂ ਅਤੇ ਸਿੱਖਿਆ ਅਤੇ ਵਪਾਰਕ ਵਿਕਾਸ ਦੇ ਨਵੇਂ ਅਵਸਰਾਂ ਨੂੰ ਜਨਮ ਦਿੱਤੇ ਜਾਣ ਅਤੇ ਦੋਹਾਂ ਮੁਲਕਾਂ ਦਰਮਿਆਨ ਜਿੱਥੇ ਦੁਵੱਲੇ ਸਬੰਧ ਮਜ਼ਬੂਤ ਹੋਣਗੇ, ਉੱਥੇ ਹੀ ਇੱਕ ਸਿੱਖ ਵੱਲੋਂ ਇਸ ਉੱਚ ਪੱਧਰੀ ਅਦਾਰੇ ਦੇ ਵਿੱਚ ਵੱਡੇ ਅਹੁਦੇ ਤੇ ਬਿਰਾਜਮਾਨ ਹੋਣ ਨਾਲ ਪੂਰੀ ਸਿੱਖ ਕੌਮ ਦਾ ਮਾਣ ਵੀ ਵਧਿਆ ਹੈ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।